ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਤਕਰੀਬਨ ਚਾਰ ਵਜੇ ਤੋਂ ਹੀ ਜਿਹੜੇ ਸ਼ਰਧਾਲੂ ਨੇ ਉਹ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਣ ਲਈ ਪਹੁੰਚੇ ਨੇ। ਗੁਣਗਾਨ ਵੀ ਕੀਤਾ ਜਾ ਰਿਹਾ ਹੈ। ਸੋ ਭਗਵਾਨ ਸ਼ਿਵ ਦੀ ਪੂਜਾ ਕਰਨ ਨਾਲ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ। ਸੋ ਇਸ ਦਿਨ ਵਰਤ ਵੀ ਰੱਖੇ ਜਾਂਦੇ ਨੇ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅੰਮ੍ਰਿਤਸਰ ਦੇ ਭਾਈਆਂ ਸ਼ਿਵਾਲਾ, ਜਿੱਥੇ ਕਿ Shivratri ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਸ਼ਰਧਾਲੂ ਲਾਈਨਾਂ ਵਿੱਚ ਲੱਗ ਕੇ ਅੰਦਰ ਮੰਦਰ ਭੋਲੇਨਾਥ ਜੀ ਦੇ ਜਲ ਤੇ ਅਭਿਸ਼ੇਕ ਕਰਨ ਲਈ ਸ਼ਰਧਾਲੂਆਂ ਦੇ ਵੱਡੇ ਵੱਡੇ ਲਾਈਨਾਂ ਲੱਗੀਆਂ ਹੋਈਆਂ ਨੇ। ਭਾਰਤ ਦੇ ਵਿੱਚ ਬਹੁਤ ਸਾਰੇ ਤਿਉਹਾਰ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਜਿਹੜੇ ਕਿ ਧਰਮਾਂ ਦੇ ਲੋਕ ਆਪਣੇ ਤਿਉਹਾਰਾਂ ਨੂੰ ਬੜੇ ਹੀ ਚਾਅ ਨਾਲ ਮਨਾਉਂਦੇ ਨੇ। ਸੋ ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ Shivratri ਦਾ ਤਿਉਹਾਰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਸੋ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਸਭ ਤੋਂ ਵੱਡੇ ਮੰਦਿਰ ਭਾਈਆਂ ਸ਼ਿਵਾਲਾ, ਜਿੱਥੇ ਕਿ ਸਵੇਰੇ ਤਕਰੀਬਨ ਚਾਰ ਵਜੇ ਤੋਂ ਹੀ ਸ਼ਰਧਾਲੂ ਲਾਈਨਾਂ ਵਿੱਚ ਲੱਗੇ ਹੋਏ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਭਾਈਆਂ ਸ਼ਿਵਾਲਾ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਤਕਰੀਬਨ ਚਾਰ ਵਜੇ ਤੋਂ ਹੀ ਜਿਹੜੇ ਸ਼ਰਧਾਲੂ ਨੇ ਉਹ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਣ ਲਈ ਪਹੁੰਚੇ ਨੇ। ਸੋ Shivratri ਦਾ ਤਿਉਹਾਰ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਮੰਦਿਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਗਿਆ। ਕਈ ਦਿਨ ਪਹਿਲਾਂ ਹੀ ਸਜਾਵਟ ਜਿਹੜੀ ਸ਼ੁਰੂ ਹੋ ਜਾਂਦੀ ਹੈ। ਸੋ ਜੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪ੍ਰਬੰਧ ਵੀ ਬਹੁਤ ਸੋਹਣੇ ਤਰੀਕੇ ਨਾਲ ਕੀਤੇ ਗਏ ਨੇ। ਸੋ ਸ਼ਰਧਾਲੂ ਵੀ ਆਰਾਮ ਨਾਲ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਣ ਲਈ ਜਾ ਰਹੇ ਨੇ ਅੰਦਰ। ਸੋ ਗੁਣਗਾਨ ਵੀ ਕੀਤਾ ਜਾ ਰਿਹਾ ਹੈ। ਸੋ ਭਗਵਾਨ ਸ਼ਿਵ ਦੀ ਪੂਜਾ ਕਰਨ ਨਾਲ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ। ਸੋ ਇਸ ਦਿਨ ਵਰਤ ਵੀ ਰੱਖੇ ਜਾਂਦੇ ਨੇ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅੰਮ੍ਰਿਤਸਰ ਦੇ ਭਾਈਆਂ ਸ਼ਿਵਾਲਾ, ਜਿੱਥੇ ਕਿ Shivratri ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਸ਼ਰਧਾਲੂ ਲਾਈਨਾਂ ਵਿੱਚ ਲੱਗ ਕੇ ਅੰਦਰ ਮੰਦਰ ਭੋਲੇਨਾਥ ਜੀ ਦੇ ਜਲ ਤੇ ਅਭਿਸ਼ੇਕ ਕਰਨ ਲਈ ਸ਼ਰਧਾਲੂਆਂ ਦੇ ਵੱਡੇ ਵੱਡੇ ਲਾਈਨਾਂ ਲੱਗੀਆਂ ਹੋਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਣ ਲਈ ਪਹੁੰਚੇ ਹੋਏ ਨੇ। ਸੋ ਭੋਲੇਨਾਥ ਜੀ ਦੇ ਜਲ ਅਭਿਸ਼ੇਕ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ Shivratri ਦੇ ਵਾਲੇ ਦਿਨ ਕਈ ਲੋਕ ਵਰਤ ਵੀ ਰੱਖਦੇ ਹਨ ਅਤੇ ਇਸ ਦਿਨ ਲੰਗਰ ਵੀ ਲਗਾਏ ਜਾਂਦੇ ਹਨ। ਸੋ ਸ਼ਰਧਾ ਭਾਵਨਾ ਤੁਸੀਂ ਆਪ ਹੀ ਦੇਖ ਸਕਦੇ ਹੋ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸਭ ਤੋਂ ਪਹਿਲਾਂ ਮੰਦਿਰ ਦੀ ਇੱਕ ਦੀਵਾਰ ਦੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਭਾਰਤ ਦੇ ਵੱਖ-ਵੱਖ ਥਾਵਾਂ ਤੇ ਜਿੱਥੇ ਸ਼ਿਵ ਜੀ ਦਾ ਅਲੱਗ-ਅਲੱਗ ਨਾਵਾਂ ਦੇ ਮੰਦਿਰ ਹਨ। ਸੋ ਉਹ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਜਿਹੜੀਆਂ ਕਿ ਸੋਹਣੀਆਂ ਸੋਹਣੀਆਂ ਇਹ ਤਸਵੀਰਾਂ ਬਣਾਈਆਂ ਗਈਆਂ ਨੇ ਦੀਵਾਰ ਤੇ। ਔਰ ਜੇ ਸ਼ਿਵ ਜੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਬਹੁਤ ਸੋਹਣੀ ਜਿਹੜੀ ਤਸਵੀਰ ਉਹ ਉਕਾਰੀ ਗਈ ਹੈ। ਸੋ ਦੇਖ ਸਕਦੇ ਹੋ ਕਿ Shivratri ਦਾ ਤਿਉਹਾਰ, Shivratri ਦੇ ਤਿਉਹਾਰ ਵਾਲੇ ਦਿਨ ਤਕਰੀਬਨ ਸਾਰੇ ਜਿਹੜੇ ਕਿ ਭਗਤ ਨੇ, ਸ਼ਰਧਾਲੂ ਨੇ, ਉਹ ਮੰਦਰਾਂ ਵਿੱਚ ਜਾ ਕੇ ਸ਼ਿਵ ਜੀ ਦੀ ਪੂਜਾ ਕਰਦੇ ਨੇ, ਸ਼ਹਿਦ ਤੇ ਪਾਣੀ ਚੜਾ ਕੇ, ਦੁੱਧ ਚੜਾ ਕੇ ਸ਼ਿਵਲਿੰਗ ਦੀ ਪੂਜਾ ਕਰਦੇ ਨੇ। ਸੋ ਇਸ ਦਿਨ ਵਰਤ ਰੱਖਣ ਨਾਲ ਮੰਨਿਆ ਜਾਂਦਾ ਕਿ ਵਰਤ ਰੱਖਣ ਨਾਲ ਸਾਰੀਆਂ ਬਰਕਤਾਂ, ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਸੋ ਤਕਰੀਬਨ ਸਵੇਰ ਤੋਂ ਹੀ ਸ਼ਰਧਾਲੂ ਵਰਤ ਰੱਖ ਕੇ ਓਮ ਨਮः ਸ਼ਿਵਾਏ ਦਾ ਜਾਪ ਕਰਦੇ ਨੇ। ਸੋ ਇਸ ਦਿਨ ਅ, ਜਿਹੜਾ ਕਿ ਭੰਗ ਦਾ ਪ੍ਰਸਾਦ ਦਾ ਸੇਵਨ ਵੀ ਕਰਦੇ ਨੇ, ਸੋ ਉਹ ਵੀ ਵਰਤਾਇਆ ਜਾਂਦਾ ਹੈ। ਸੋ ਸ਼ਰਧਾਲੂ ਲਾਈਨਾਂ ਵਿੱਚ ਲੱਗ ਕੇ ਤੁਸੀਂ ਦੇਖ ਸਕਦੇ ਹੋ ਕਿ ਬੜੀ ਸ਼ਰਧਾ ਭਾਵਨਾ ਦੇ ਨਾਲ ਪਹੁੰਚੇ ਹੋਏ ਨੇ ਸ਼ਰਧਾਲੂ। ਸੋ ਇੱਥੇ ਪਹੁੰਚੇ ਨੇ ਲਾਈਨਾਂ ਦੇ ਵਿੱਚ ਲੱਗ ਕੇ ਔਰ ਮੰਦਿਰ ਮੱਥਾ ਟੇਕਣ ਲਈ ਪਹੁੰਚੇ ਨੇ ਸਵੇਰੇ। ਤਕਰੀਬਨ ਗੱਲਬਾਤ ਜ਼ਰੂਰ ਕਰਾਂਗੇ ਸ਼ਰਧਾਲੂਆਂ ਦੇ ਨਾਲ ਕਿ ਅੱਜ ਅ, ਜਿਹੜਾ ਕਿ Shivratri ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਸ ਮੌਕੇ ਤੇ ਅ, ਉਹ ਮੰਦਿਰ ਵਿੱਚ ਪਹੁੰਚੇ ਨੇ ਤੇ ਸ਼ਰਧਾ ਭਾਵਨਾ ਕਿੰਨੀ, ਕੀ ਕਹਿਣਾ ਚਾਹੋਗੇ, Shivratri ਦਾ ਤਿਉਹਾਰ ਮਨਾਇਆ ਜਾ ਰਿਹਾ ਜਿਹੜਾ ਜੀ? ਸੋ ਤੁਸੀਂ ਦੇਖ ਸਕਦੇ ਹੋ ਕਿ ਬੜਾ ਹੀ ਅ, ਭਾਵਨਾ ਬਹੁਤ ਜ਼ਿਆਦਾ, ਸ਼ਰਧਾ ਭਾਵਨਾ ਬਹੁਤ ਜ਼ਿਆਦਾ, ਬਹੁਤ ਸਾਰੇ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ ਔਰ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਸਵੇਰ ਤੋਂ ਹੀ ਗੁਣਗਾਨ, ਹੱਥਾਂ ਵਿੱਚ ਫੁੱਲ ਮਾਲਾ ਫੜ ਕੇ, ਗੜਵੀਆਂ ਵਿੱਚ ਕੱਚੀ ਲੱਸੀ ਫੜ ਕੇ ਇਹ ਅੰਦਰ ਜਾ ਰਹੇ ਨੇ ਤੇ ਦੂਰੋਂ ਦੂਰੋਂ ਇਹ ਸ਼ਰਧਾਲੂ ਪਹੁੰਚੇ ਹੋਏ ਨੇ ਔਰ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਨੇ। ਸੋ ਗੱਲਬਾਤ ਜ਼ਰੂਰ ਕਰਦੇ ਹਾਂ। ਅੱਜ ਜਿਹੜਾ Shivratri ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਬੜੀ ਸ਼ਰਧਾ ਭਾਵਨਾ ਲੋਕ ਰੱਖਦੇ ਨੇ।
हाँ जी, हाँ जी।
ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ, ये ब- बटाला रोड पर।
ਹਰ ਸਾਲ ਹੀ ਆਉਂਦੇ ਹੋ?
हाँ जी, हाँ जी, हर साल।
ਇਹ ਅੱਜ ਜਿਹੜਾ ਖਾਸ ਜਿਹੜਾ ਤਿਉਹਾਰ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਸ਼ਰਧਾਲੂ ਨੂੰ ਦੱਸੋ, ਜਿਹੜੇ ਸ਼ਰਧਾਲੂ ਤੁਹਾਨੂੰ ਟੀਵੀ ਤੇ ਦੇਖ ਰਹੇ ਨੇ, ਵੀ ਕਿਵੇਂ ਮਨਾਇਆ ਜਾਂਦਾ ਹੈ ਔਰ ਜਿਵੇਂ ਵਰਤ ਰੱਖਣ ਦੀ ਗੱਲ ਕਰੀਏ ਜਾਂ ਅੰਦਰ ਸ਼ਿਵਲਿੰਗ ਤੇ ਜਲ ਚੜਾਉਣ ਦੀ ਗੱਲ ਕਰੀਏ ਤਾਂ ਕਿਵੇਂ ਸ਼ੁਰੂਆਤ ਹੁੰਦੀ ਹੈ?
सर, हर साल मनाया जाता है इस- ये त्यौहार बहुत आ, बहुत धूमधाम से मनाते हैं हम लोग।
ਵਰਤ ਵੀ ਰੱਖੇ ਜਾਂਦੇ ਨੇ?
हाँ जी, व्रत भी रखते हैं।
ਬਿਲਕੁਲ ਜੀ। ਸੋ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਮੰਦਿਰ ਦੇ ਵਿੱਚ ਪਹੁੰਚੇ ਹੋ, ਕਿਉਂਕਿ ਅੱਜ ਦੇ ਦਿਨ ਜਿਹੜੀ ਪੂਜਾ ਕੀਤੀ ਜਾਂਦੀ ਹੈ, ਵਰਤ ਰੱਖੇ ਜਾਂਦੇ ਨੇ, ਕੀ ਕਹਿਣਾ?
बहुत आज शिव जी का बहुत बड़ा दिन है और यहाँ आके बहुत खुशी होती है और हर साल हम लोग Shivratri के दिन आते हैं और महादेव जी पर जल अर्पित करते हैं।
ਜੇ ਗੱਲ ਕਰੀਏ ਤਾਂ ਹਰ ਤਿਉਹਾਰ ਨੂੰ ਹਰ ਧਰਮ ਵਧੀਆ ਤਰੀਕੇ ਨਾਲ ਮਨਾਉਂਦਾ, ਸ਼ਰਧਾ ਭਾਵਨਾ ਨਾਲ ਮਨਾਉਂਦਾ, ਜਿਵੇਂ ਕਿ Shivratri ਦਾ ਤਿਉਹਾਰ ਹੈ ਔਰ ਦੇਖਿਆ ਜਾ ਰਿਹਾ ਕਿ ਸਵੇਰ ਤੋਂ ਹੀ ਚਾਰ ਵਜੇ ਤੋਂ ਲਾਈਨਾਂ ਵਿੱਚ ਲੋਕ ਲੱਗੇ ਹੋਏ ਨੇ।
शिव जी का एक अलग ही महत्व है, शिव जी का एक अलग महत्व है। शिव जी शिव जी हैं, महादेव हैं, देवों के देव महादेव हैं। इस करके इनके त्योहार में ना भीड़ काफ़ी होती है, लोग, युवा, बुजुर्ग सभी उत्साहित होते हैं।
ਸ਼ੁਰੂਆਤ ਕਿਵੇਂ ਕਰ ਕੀਤੀ ਜਾਂਦੀ ਹੈ, ਕਿਉਂਕਿ ਅ, ਜਿਵੇਂ ਅੱਜ Shivratri ਦਾ ਤਿਉਹਾਰ ਨਾਲ ਸ਼ੁਰੂਆਤ ਕਿਵੇਂ ਸਵੇਰ ਤੋਂ ਹੀ ਕੀਤੀ ਜਾਂਦੀ ਹੈ?
शुरुआत तो मतलब कोई निर्जल व्रत भी रखते हैं, जो कि सुबह से कुछ खाते पीते नहीं हैं और जल अर्पित करने आते हैं। जैसे हम लोग भी आए हैं, निर्जल व्रत ही करके आए हैं। अब यहाँ जल अर्पित करेंगे तभी अन्न पानी कुछ फल फ्रूट लेंगे, अन्यथा ऐसे नहीं, चाहे जितनी देर हो जाए, टाइम लगे।
ਹਮ, ਬਿਲਕੁਲ। ਹਮ। ਭੰਗ ਦਾ ਪ੍ਰਸ਼ਾਦ ਵੀ ਵਰਤਾਇਆ ਜਾਂਦਾ ਜੀ?
हाँ, जिनको लेना है वो ले सकते हैं, वो तो हाँ, कहीं व्रत भी रखते हैं।
ਔਰ ਕਈ ਵਰਤ ਵੀ ਰੱਖਦੇ ਨੇ।
ਹਾਂਜੀ।
हाँ, दिन भर उपवास महिलाएं जो है, जो दिन भर उपवास रहती है।
ਓਕੇ।
हाँ, Shivratri महापर्व में महिलाएं जो है, कुंवारी कन्या जो है, वह खास करके उपवास रहती है।
ਮਨਾਇਆ ਕਿਉਂ ਜਾਂਦਾ, ਥੋੜਾ ਜਿਹਾ ਦੱਸ ਦਿਓ ਕਿ ਅੱਜ ਦੇ ਦਿਨ ਹੋਇਆ ਕੀ ਸੀ?
वो आज शंकर जी का तिलकोत्सव होता है, जो शादी हुई है शंकर जी की, वो शंकर जी का तिलक है, उसके चलते आज ये त्यौहार मनाया जाता है।
ਹੂੰ। ਓਕੇ।
हाँ, महाशिवरात्रि के दिन।
ਸੋ Shivratri ਦਾ ਸੋ Shivratri ਦਾ ਤਿਉਹਾਰ ਤੁਸੀਂ ਆਪ ਸੁਣਿਆ ਕਿ ਬੜੀ ਸ਼ਰਧਾ ਭਾਵਨਾ ਮਨਾਇਆ ਜਾਂਦਾ।
हाँ।
ਅ, ਅੱਜ ਦਾ ਜਿਹੜਾ ਤਿਉਹਾਰ ਹੈ ਖਾਸ ਤੌਰ ਤੇ ਮਨਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਕਿ ਅ, ਸਵੇਰ ਤੋਂ ਹੀ ਸ਼ਰਧਾਲੂ ਲਾਈਨਾਂ ਵਿੱਚ ਲੱਗੇ ਨੇ, ਬੜਾ ਹੀ ਪ੍ਰੇਮ ਪਿਆਰ ਹੈ ਸ਼ਿਵ ਜੀ ਨਾਲ। ਤੁਸੀਂ ਕੁਝ ਕਹਿਣਾ ਚਾਹੋਗੇ?
ਸਾਡੇ ਕੋਲ ਬੋਲਿਆ ਨਹੀਂ ਜਾਂਦਾ, ਸਾਹਸ ਆਏਗਾ।
ਹਾਂ।
और ये है भाई, इसकी शादी है।
ਅੱਛਾ।
ये जो ये शुभ त्योहार शादी का है, इससे परिवार बड़ा है, इससे मानते हैं।
ਹੂੰ। हाँ।
तो जो बुजुर्ग हैं, जो बच्चे हैं, इसको बड़ी श्रद्धा से मानते हैं, उनको सुख भी मिलता है। हाँ।
शिव जी की शादी है तो खुशी मनानी चाहिए। आज सभी लोग खुशी मना रहे हैं।
हाँ, हम सब खुशी मना रहे हैं। हाँ, हाँ, खुशी मना रहे
खुशी मना तो कैसे जैसे ਅਮ, ਜਲ ਦਾ ਅੰਦਰ ਜਾ ਕੇ ਜਲ ਨੂੰ ਅ, ਸ਼ਿਵਲਿੰਗ ਨੂੰ ਜਲ ਨਾਲ ਧੋਇਆ ਜਾਂਦਾ ਹੈ, ਕੱਚੀ ਲੱਸੀ ਦੁੱਧ ਨਾਲ ਧੋਇਆ ਜਾਂਦਾ ਹੈ ਨਾ ਜੀ?
हैं। ਨਹਾਇਆ ਜਾਂਦਾ, ਨਹਾਇਆ। ਹਾਂਜੀ, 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 ਹਾਂਜੀ। ਸ਼ਿਵ ਜੀ ਨੂੰ ਜਲ ਨਾਲ ਨਹਾਇਆ ਜਾਂਦਾ, ਜੋ ਵੀ ਪਰੰਪਰਾ ਹੈ ਉਹ ਚੜਾਈ ਜਾਂਦੀ ਹੈ। ਹਾਂ, ਹਾਂ।
ਸੋ ਕਿ ਕਿਵੇਂ ਦੇ ਜਿਹੜੇ ਕਿ ਅ, ਜਿਹੜੇ ਪ੍ਰਬੰਧ ਨੇ ਇੱਥੋਂ ਦੇ ਪ੍ਰਬੰਧ ਮੰਦਿਰ ਦੇ ਕਿਵੇਂ ਦੇ ਨੇ?
ਬਹੁਤ ਵਧੀਆ। ये ਜਿੰਨੀ पब्लिक है अच्छी से, और आप लोग भी अच्छा प्रबंध कर रहे हैं, लाइन में देख रहे हैं कौन है क्या है, बस ये आपका धन्यवाद है जो प्रबंध किया है, जो हरेक को सहायता देते हैं, गलबात सुनते हैं, उनसे टाइम भी पास हो जाता है, खुशी भी होती है।
ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਅਹ, ਬੀਬੀਆਂ ਭੈਣਾਂ ਵੀ ਇੱਥੇ ਜਿਹੜੀਆਂ ਪਹੁੰਚੀਆਂ ਨੇ, ਲਾਈਨਾਂ ਦੇ ਵਿੱਚ ਲੱਗ ਕੇ ਹੱਥਾਂ ਵਿੱਚ ਫੁੱਲ ਫੜ ਕੇ ਇੱਥੇ ਪਹੁੰਚੇ ਨੇ ਔਰ ਸਵੇਰ ਤੋਂ ਹੀ ਜਿਹੜੇ ਕਿ ਸ਼ਰਧਾਲੂ ਪਹੁੰਚੇ ਹੋਏ ਨੇ। ਕੀ ਕਹਿਣਾ ਚਾਹੋਗੇ ਭਾਈ? ਕੀ ਕਹਿਣਾ ਚਾਹੋਗੇ?
ये जो भी एक श्रद्धालु खड़े हैं, इनकी बहुत भक्ति हो रही है।
ਹੂੰ। ਅੱਛਾ।
भीड़ से जो धक्का मुक्की से भक्ति नहीं होती। हाँ।
ਅੱਛਾ, ਧੱਕਾ ਮੁੱਕੀ ਵੀ ਕਈ ਵਾਰੀ ਇਹ ਹੁੰਦਾ ਜਿਵੇਂ ਕਿ ਕਿਤੇ ਭੀੜ ਹੁੰਦੀ ਹੈ ਤਾਂ ਉੱਥੇ ਧੱਕਾ ਮੁੱਕੀ ਨਹੀਂ ਕਰਨੀ ਚਾਹੀਦੀ। ਜਿਵੇਂ ਹੁਣ ਇਹ ਬੜੇ ਪਿਆਰ ਨਾਲ ਔਰ ਬੜੇ ਸਤਿਕਾਰ ਨਾਲ ਨਾਮ ਵੀ ਜਪ ਰਹੇ ਨੇ ਔਰ ਪਹੁੰਚ ਅੰਦਰ ਲਾਈਨਾਂ 'ਚ ਲੱਗੇ ਹੋਏ ਨੇ।
ये अच्छा प्रबंध है आप जी का भी, पब्लिक पब्लिक का भी, सारे का बहुत अच्छा प्रबंध है। हवा भी लगती है।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬੱਚੇ ਵੀ ਪਹੁੰਚੇ ਨੇ ਔਰ ਅ, ਮੱਥੇ ਤੇ ਵੀ ਉਹਨਾਂ ਨੇ ਤਿਲਕ ਲਗਾਏ ਹੋਏ ਨੇ। ਔਰ ਜੇ ਗੱਲ ਕਰੀਏ ਤਾਂ ਅ, ਫੁੱਲਾਂ ਨੂੰ ਲੈ ਕੇ ਆਹ ਗੜਵੀ ਵਿੱਚ ਕੀ ਪਾਇਆ ਹੋਇਆ?
ਤਿਲ।
ਤਿਲਕ।
ਤਿਲ, ਤਿਲ, ਕਾਲੇ ਤਿਲ।
ਤਿਲ ਤਿਲ।
ਹਾਂ।
ਤੇ ਸ਼ੁਰੂਆਤ ਕਿਵੇਂ ਕੀਤੀ ਅੱਜ? ਦੇਖੋ Shivratri ਦਾ ਤਿਉਹਾਰ ਹੈ, ਤੁਸੀਂ ਕਿਵੇਂ ਘਰੋਂ ਤਿਆਰੀ ਕਿਵੇਂ ਕਰਕੇ ਆਏ?
ਤਿਆਰੀ ਨਾ ਆ ਗਏ।
ਨਹਾ ਕੇ ਸਭ ਹੀ ਆਉਂਦੇ ਨੇ, ਮੱਥੇ ਤੇ ਲਗਾਇਆ ਹੈ। ਇਹ ਘਰਦਿਆਂ ਨੇ ਦੱਸਿਆ ਜਾਂ ਤੁਹਾਨੂੰ ਸਭ ਖੁਦ ਪਤਾ ਸੀ ਵੀ ਇਹ ਤਿਉਹਾਰ ਇਸ ਤਰ੍ਹਾਂ ਮਨਾਇਆ ਜਾਣਾ ਹੈ?
ਸਾਨੂੰ ਪਤਾ ਵਾ, ਸਾਡੇ ਮਹਾਦੇਵ ਦਾ ਤਿਉਹਾਰ ਹੈ।
ਮਹਾਂਦੇਵ ਦਾ।
ਹਾਂਜੀ।
ਅੱਜ ਖੁਸ਼ੀ ਹੈ ਮਹਾਂਦੇਵ ਦੀ Shivratri.
ਪੂਰੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਖੁਸ਼ੀ ਮਨਾਈ ਜਾ ਰਹੀ ਹੈ, ਸ਼ਰਧਾ ਭਾਵਨਾ ਤੁਸੀਂ ਆਪ ਦੇਖ ਸਕਦੇ ਹੋ ਕਿ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸ਼ਿਵਲਿੰਗ ਨੂੰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਜਲ ਨਾਲ ਧੋਇਆ ਜਾ ਰਿਹਾ, ਦੁੱਧ ਨਾਲ ਜਿਹੜੇ ਕਿ ਧੋਇਆ ਜਾ ਰਿਹਾ, ਔਰ ਜਿਹੜੀ ਕਿ ਸ਼- ਸ਼ਰਧਾਲੂਆਂ ਦੀ ਜਿਹੜੀ ਕਿ ਭਾਵਨਾ ਹੈ, ਉਹ ਤੁਸੀਂ ਆਪ ਦੇਖ ਸਕਦੇ ਹੋ ਕਿ ਬੜੇ ਹੀ ਆਸਥਾ ਹੈ ਔਰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਅੰਦਰ ਪੂਜਾ ਕੀਤੀ ਜਾ ਰਹੀ ਹੈ ਸ਼ਿਵਲਿੰਗ ਜੀ ਦੀ। ਸੋ ਲਾਈਨਾਂ ਦੇ ਵਿੱਚ ਲੱਗ ਕੇ ਬਾਹਰੋਂ ਜਦੋਂ ਇੱਥੇ ਆਉਂਦੇ ਨੇ ਸ਼ਰਧਾਲੂ ਤਾਂ ਲਾਈਨਾਂ ਵਿੱਚ ਲੱਗ ਕੇ ਬੜੇ ਪਿਆਰ ਸਤਿਕਾਰ ਨਾਲ ਹੱਥਾਂ ਵਿੱਚ ਫੁੱਲ ਫੜ ਕੇ, ਗੜਵੀ, ਜੋ ਵੀ ਘਰੋਂ ਸਮਾਨ ਲੈ ਕੇ ਆਉਂਦੇ ਨੇ, ਇੱਥੇ ਅਰਪਿਤ ਕਰਨ ਲਈ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਅੰਦਰ ਜਾ ਕੇ ਸ਼ਿਵਲਿੰਗ ਦੀ ਪੂਜਾ ਕੀਤੀ ਜਾਂਦੀ ਹੈ। ਸੋ ਬਹੁਤ ਹੀ ਜ਼ਿਆਦਾ ਸ਼ਰਧਾ ਭਾਵਨਾ ਆਸਥਾ ਹੈ। ਸੋ Shivratri ਦਾ ਤਿਉਹਾਰ ਜਿੱਥੇ ਕਿ ਅ, ਸਮੁੱਚੀ ਦੁਨੀਆ ਮਨਾਉਂਦੀ ਹੈ, ਇਸੇ ਤਰ੍ਹਾਂ ਭਾਰਤ ਦੇ ਵਿੱਚ ਜਿਹੜੇ ਸਾਰੇ ਤਿਉਹਾਰ ਮਨਾਏ ਜਾਂਦੇ ਨੇ। ਸੋ Shivratri ਦਾ ਤਿਉਹਾਰ ਅੱਜ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਸ਼ਿਵਾਲਾ ਭਾਈਆਂ ਦੇ ਜਿੱਥੇ ਕਿ ਹਰ ਸਾਲ ਵੱਡੀ ਗਿਣਤੀ ਵਿੱਚ ਅ, ਜੇ ਤਿਆਰੀ ਦੀ ਗੱਲ ਕਰੀਏ ਤਾਂ ਵਧੀਆ ਪ੍ਰਬੰਧ ਕੀਤੇ ਜਾਂਦੇ ਨੇ। ਜੇ ਸ਼ਰਧਾਲੂਆਂ ਦੀ ਗੱਲ ਕਰੀਏ ਤਾਂ ਵੱਡਾ ਇਕੱਠ ਦੇਖਣ ਨੂੰ ਮਿਲਦਾ ਹੈ। ਹੁਣ ਸਵੇਰ ਤੋਂ ਹੀ ਇੱਥੇ ਅ, ਜਿਹੜੀ ਕਿ ਸ਼ੁਰੂਆਤ ਹੋ ਚੁੱਕੀ ਹੈ, ਸ਼ਰਧਾਲੂ ਪਹੁੰਚੇ ਹੋਏ ਨੇ ਲਾਈਨਾਂ ਵਿੱਚ, ਤਕਰੀਬਨ ਚਾਰ ਚਾਰ ਘੰਟੇ ਲੱਗ ਜਾਂਦੇ ਨੇ ਅੰਦਰ ਜਾਣ ਦੇ ਲਈ ਔਰ ਸ਼ਿਵਲਿੰਗ ਦੀ ਪੂਜਾ ਕੀਤੀ ਜਾਂਦੀ ਹੈ ਤੇ ਸ਼ਿਵ ਜੀ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਕਰਦੇ ਨੇ, ਕਿਉਂਕਿ ਆਸਥਾ ਬਹੁਤ ਵੱਡੀ ਚੀਜ਼ ਹੈ। ਆਸਥਾ ਹੁੰਦੀ ਹੈ ਤਾਂ ਸ਼ਿਵ ਜੀ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਸੋ ਜਿਹੜੇ ਸ਼ਰਧਾਲੂ ਪਹੁੰਚੇ ਨੇ, ਇਹਨਾਂ ਦੇ ਵਿੱਚ ਬਹੁਤ ਵੱਡੀ ਆਸਥਾ ਔਰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਓਮ ਨਮः ਸ਼ਿਵਾਏ ਦਾ ਜਾਪ ਕਰਦੇ ਨੇ ਤੇ ਸ਼ਿਵ ਜੀ ਇਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।